ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੀ ਨਿਯਾਤ ਦਿਸ਼ਾ ਨਿਰਦੇਸ਼ ਅਧੀਨ ਸ਼ਹਿਰ ਵਿੱਚ ਚੱਕੀ ਤੇ ਭੜੇ ਪਰਸਨ ਦੀ ਚੈਕਿੰਗ ਸੌਂਦੀ ਨਾਕਬੰਦੀ ਕੀਤੀ ਹੋਈ ਸੀ ਜਿਸ ਦੌਰਾਨ ਪੁਲਿਸ ਪਾਰਟ ਨੇ ਦੋ ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਿਨ੍ਹਾਂ ਕੋਲੋਂ ਦੋ ਪਿਸਟਲ ਬੱਤੀ ਬੋਰ ਸਨੇਤ ਮੈਗਜ਼ਨ ਤੇ ਇੱਕ ਜਿੰਦਾ ਕਾਰਤੂਸ ਬਰਾਮਦ ਹੋਇਆ ਜਿਨ੍ਹਾਂ ਨੇ ਆਪਣਾ ਨਾਮ ਹਰਕੀਰਤ ਸਿੰਘ ਤੇ ਨਿਤਿਸ਼ ਕੁਮਾਰ ਦੱਸਿਆ ਜਿਨ੍ਹਾਂ ਦੇ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ ਐਫਆਈਆ ਨੰਬਰ 56 ਅੰਡਰ ਸੈਕਸ਼ਨ 25 ਡੀਆਰ ਆਰ ਐਕਟ ਰਜਿਸਟਰਡ ਕੀਤੀ ਗਈ ਹੈ ਦੋਸ਼ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਨਜ਼ਰਮਾਨ ਰਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਜਿਹਨਾਂ ਕੋਲ ਪੁੱਛਿਆ ਜਾਵੇਗਾ ਕਿ ਇਹ ਪਿਸਤਲ ਕਿੱਥੋਂ ਲੈ ਕੇ ਆਏ ਤੇ ਕਿਸ ਮਕਸਦ ਲਈ ਲੈ ਕੇ ਸਰ ਸਪੈਸ਼ਲ ਕਿਹੜੀ ਮੇਡ ਦੇ ਆ ਕੇ ਦੇਵਾ ਕੰਟਰੀ ਮੇਡ ਪਤਾ ਲੱਗਾ ਕਿ ਕੋਈ ਵਾਰਦਾਤ ਨੂੰ ਜਾਂ ਉਹ ਕਿਹੜੀ ਫਰਾਜ ਆ ਕੇ ਕਿਉਂ ਮੰਗਾਈ ਨਹੀਂ ਜੇ ਕੋਈ ਗੱਲ ਸਾਹਮਣੇ ਨਹੀਂ ਆਈ ਪੁੱਛਗਿੱਛ ਦੌਰਾਨ ਅਸੀਂ ਕੁਝ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਦੇ ਨੇ ਕਿਸੇ ਇਬਾਦਤ ਨੂੰ ਅੰਜਾਮ ਦਿੱਤਾ ਕਿ ਨਹੀਂ ਕਿਸੇ ਨਾਲ ਸੰਬੰਧਤ ਹੈ ਨਹੀਂ ਕੋਈ ਗੈਂਗ ਜਾਂ ਨਹੀਂ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਉਮਰ ਕਿੰਨੀ ਕਿੰਨੀ ਕੀ ਕੀ ਕੰਮ ਕਰਦੇ ਆ ਇਹ ਇੱਕ ਤੇ ਗੋਲਡਨ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ ਦੋਨਾਂ ਦੀ ਉਮਰ 19 ਸਾਲ ਹੈ ਗੋਲਡਨ ਕਾਲਜ ਕੋਲ ਕੌਣ ਕਰਦਾ ਹੈ ਇੰਜੀਨੀਅਰ ਕਰਦਾ ਹੈ ਹਰਕੀਰਤ ਸਿੰਘ ਜਿਹਨੇ ਕਰਦਾ ਹੈ ਇੰਜੀਨੀਅਰਿੰਗ ਕਿਹੜੇ ਸਪੈਸ਼ਲ ਜਗ੍ਹਾ ਫਸਟ ਫਸਟ ਸਮਝੋ ਦੂਸਰਾ ਮੜਾ ਦੂਸਰਾ ਪਾਸਟੂ ਕਰਕੇ ਵਿਲਾ ਪੜਦਾ ਨਹੀਂ ਹੈ ਪਹਿਲੇ ਮੁਕਾਦਮੇ ਕਰਦੇ ਹੋਣੇ ਨਹੀਂ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਨਵਲ ਕੋਲਾਜ ਦੇ ਭਰਾਚਾਰ ਬਾਕੀ ਅਹੀਂ ਸਬੰਧਤ ਥਾਣੇ ਤੋਂ ਇਹਨਾਂ ਦਾ ਰਿਕਾਰਡ حاصل ਕਰ ਰਹੇ ਹਾਂ ਇਹ ਲਕਾ ਕੇ ਰੱਖੇ ਸੀ ਇਹ ਕਿੱਥੇ ਜਾਂ ਨਹੀਂ ਇਹਨਾਂ ਦੇ ਡੱਬੇ ਵਿੱਚੋਂ ਮਿਲੇ ਜਦੋਂ ਇਹਨਾਂ ਦੀ ਨਾਕਾਬੰਦੀ ਰਨ ਚੈਕਿੰਗ ਕੀਤੀ ਇਹਨਾਂ ਦੇ ਡੱਬੇ ਵਿੱਚੋਂ ਇਹ ਦੋਨੋਂ ਇਕੱਠੇ ਸੀਗੇ ਦੋਨੋਂ ਇਕੱਠੇ ਆ ਰਹੇ ਸੀ ਮੌਕੇ ਤੇ ਜਿਹਨੇ ਫੜਿਆ ਉਹ ਰ ਕੀ ਨਾਂਜ ਸਾਡੇ ਪੁਲਿਸ ਪਾਰਟੀ ਹਰਜਿੰਦਰ ਸਿੰਘ ਐਸਆਈ ਸੀ ਤੇ ਨਾਲ ਉਹ ਪੁਲਿਸ ਪਾਰਟੀ ਸੀ ਨਾਲ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਦੇ ਸਬ ਇੰਸਪੈਕਟਰ ਗੁਰਿੰਦਰ ਸਿੰਘ ਓਸੀ ਸੀ